ਹਰੇਕ ਵਿਆਹ ਦੇ ਵਿੱਚ ਨਾ ਆਪਣੇ ਜੀਜੇ ਦੇ ਨਾਲ ਸਾਲੀਆਂ ਕੋਈ ਨਾ ਕੋਈ ਮਜ਼ਾਕ ਕਰਦੀਆਂ। ਇਸ ਵਿਆਹ ਦੇ ਵਿੱਚ ਦੇਖੋ ਯਾਰ, ਸਾਲੀਆਂ ਨੇ ਨਾ ਜੀਜੇ ਨੂੰ ਗਿਫਟ ਦੇਖੋ ਡੈਂਪਰ ਦਿੱਤੇ ਨੇ ਅਤੇ ਜੀਜਾ ਵੀ ਦੇਖੋ ਅੱਗੋਂ ਕਿੰਨਾ ਖੁਸ਼ ਹੋ ਗਿਆ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਲਾੜਾ ਦੇਖੋ ਬਈ, ਸਾਰਿਆਂ ਨਾਲੋਂ ਪਹਿਲਾਂ ਤਿਆਰ ਹੋ ਕੇ ਨਾ ਤਾਸ਼ ਖੇਡਣ ਲੱਗ ਜਾਂਦਾ। ਕਹਿੰਦਾ ਫੇਰ ਜਾਵਾਂਗੇ ਬਰਾਤ, ਕਹਿੰਦਾ ਪਹਿਲਾਂ ਤਾਸ਼ ਖੇਡ ਲਈਏ। ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਦੱਸਿਓ ਜ਼ਰੂਰ। ਭਾਗਾਂ ਵਾਲੀਆਂ ਰੂਹਾਂ ਨੇ ਜਿਹੜੀਆਂ ਆਪਣੇ ਟਾਈਮ 'ਚੋਂ ਟਾਈਮ ਕੱਢ ਕੇ ਗੁਰਦੁਆਰੇ ਦੀ ਸੱਚੇ ਮਨ ਨਾਲ ਸੇਵਾ ਕਰਦੀਆਂ ਨੇ। ਸੰਗਤ ਜੀ, ਕਮੈਂਟਾਂ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਜੀ। ਆਹ ਸਾਲੀ ਤਾਂ ਬਈ ਬੜੀ ਤੇਜ਼ ਨਿਕਲੀ। ਜੀਜਾ ਮਿੰਨਤਾਂ ਕਰ ਰਿਹਾ ਵੀ ਪੈਸੇ ਲੈ ਲਾ, ਪੈਸੇ ਲੈ ਲਾ, ਅਤੇ ਦੇਖੋ ਹਜੇ ਰਕਾਬੀ ਵਾਪਸ ਨਹੀਂ ਕਰਦੀ, ਕਹਿੰਦੀ ਹੋਰ ਲੈਣੇ ਆ ਪੈਸੇ, ਫੇਰ ਦਿਓ ਰਕਾਬੀ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਕੀ ਕਹਿਣਾ ਚਾਹੋਗੇ। ਕੁਝ ਇੱਦਾਂ ਦੇ ਮੁੰਡੇ ਕੁੜੀਆਂ ਵੀ ਹੁੰਦੇ ਨੇ, ਜਦੋਂ ਇੱਕ ਦੂਜੇ ਦੇ ਗਲਾਂ ਦੇ ਵਿੱਚ ਹਾਰ ਪਾਉਣ ਦੀ ਵਾਰੀ ਆਉਂਦੀ ਹੈ ਨਾ, ਇੱਕ ਦੂਜੇ ਨਾਲ ਗੁੱਸੇ ਹੋ ਕੇ ਨਾ ਹਾਰ ਨੂੰ ਸਿੱਟ ਕੇ ਵਗ ਜਾਂਦੇ ਨੇ। ਅੱਜ ਕੱਲ੍ਹ ਦੇ ਮੁੰਡੇ ਕੁੜੀਆਂ ਨੂੰ ਕੀ ਹੋ ਗਿਆ ਯਾਰ, ਦੇਖੋ ਇਹ ਕੋਈ ਮਜ਼ਾਕ ਹੈਗਾ ਵਿਆਹ ਕਰਾਉਣਾ।